ਕੱਲ ਮੰਡੀ 'ਚ ਬਈ ਆਹ ਮੱਝ ਦਾ ਵੀ ਕੇਸ ਹੋ ਗਿਆ ਸੀਗਾ ਵਿਚਾਰੀ ਦਾ। ਬਹੁਤ ਦੁੱਖ ਲੱਗਦਾ ਜਦੋਂ ਜਦੋਂ ਯਾਰ ਪਸ਼ੂ ਵੱਟ ਕਰੀ ਜਾਵੇ ਭਰਾ, ਬੱਚਾ ਕੋਈ ਪੁੱਠਾ ਹੋ ਗਿਆ ਜਾਂ ਕਿਵੇਂ ਵੀ ਹਨਾ। ਬੱਚਾ ਨਿਕਲਿਆ ਨਹੀਂ, ਬਾਈ ਨੇ ਆਪ ਵੀ ਬਹੁਤ ਹਿੰਮਤ ਕਰੀ, ਚਲੋ ਬੱਚਾ ਹੱਥ ਪਾ ਕੇ ਦੇਖਿਆ, ਖੋਡੇ ਜ਼ਰੂਰ ਆ ਗਏ, ਬੱਚਾ ਘੁੰਮ ਗਿਆ ਕਿਸੇ ਕਾਰਨ ਕਰਕੇ। ਜਦੋਂ ਘੁੰਮ ਗਿਆ ਬਾਈ ਤਾਂ ਇੱਕ ਮੁੰਡਾ ਹੋਰ ਕੋਲੇ ਖੜਾ ਸੀ, ਉਹ ਕਹਿੰਦਾ ਯਾਰ ਮੈਂ ਵੀ ਪਿੰਡ 'ਚ ਚੱਲ ਸਮਾਉਂਦਾ ਸਮੂੰਦਾ ਰਹਿੰਦਾ, ਔਲੇ ਓਲੇ ਕੱਢਦਾ ਰਹਿੰਦਾ ਪਸ਼ੂਆਂ ਦੇ। ਤੇ ਆਹ ਬਾਈ ਨੇ ਵੀ ਫਿਰ ਪਰਨੇ ਵਾਲੇ ਨੇ ਕਾਗਜ਼ ਚੜਾਇਆ ਹੱਥਾਂ ਤੇ, ਤਾਂ ਹੱਥ ਪਾਇਆ, ਬਾਈ ਕਹਿੰਦਾ ਬੱਚਾ ਬਈ ਜਮਾ ਲੇਵੇ 'ਚ ਹੀ ਆਇਆ ਪਿਆ। ਤੇ ਰੱਸੀ ਰੁੱਸੀ ਪਾਈ, ਕੋਸ਼ਿਸ਼ ਕਰੀ, ਇਹ ਬਾਈ ਤੋਂ ਵੀ ਗੱਲ ਬਣੀ ਨਹੀਂ।
ਇੱਧਰ ਨੂੰ ਹੋਈ ਬਈ ਯਾਰ, ਮਾੜਾ ਜਿਹਾ ਦਿਖਾ ਦੇ।
ਪਹਿਲਾਂ ਤਾਂ ਆਪਾਂ ਇਹ ਬਾਈ ਦਾ ਧੰਨਵਾਦ ਕਰਦੇ ਆ, ਹਿੰਮਤ ਤਾਂ ਕਰੀ ਯਾਰ ਬੰਦੇ ਨੇ ਹਨਾ, ਬੇਜ਼ਬਾਨ ਦਾ ਦੁੱਖ ਸਮਝਿਆ, ਬਾਈ ਨੇ ਮੱਥਾ ਮਾਰਿਆ। ਚਲੋ ਕਈ ਵਾਰੀ ਹੁੰਦੇ ਆ ਕੇਸ ਨਹੀਂ ਉਹ ਹੁੰਦੇ, ਵੱਡੇ ਵੱਡੇ ਡਾਕਟਰਾਂ ਤੋਂ ਕੰਮ ਉਲਝ ਜਾਂਦੇ ਆ। ਫਿਰ ਇੱਕ ਬਜ਼ੁਰਗ ਆ ਇੱਥੇ ਦਰਸ਼ਨ ਪਿੰਦੀ ਵਾਲਾ ਵੱਜਦਾ ਭਾਈ, ਉਹ ਕਹਿੰਦਾ ਐਂ ਕਰੋ ਮੱਲੋ ਤੁਸੀਂ ਮੱਝ ਨੂੰ ਨਾ ਸਾਈਡ ਤੇ ਖੁੱਲੇ ਜਿਹੇ ਥਾਂ 'ਚ ਲੈ ਕੇ ਚੱਲੋ। ਕੱਚੇ ਥਾਂ 'ਚ ਪਿੱਛੇ ਬਈ ਪਿਕਅਪ ਕੋਲੇ ਲੈ ਗਏ ਤੇ ਬਾਬੇ ਨੇ ਬੱਲੇ ਬੱਲੇ ਕਰਾਤੀ। ਬਾਕੀ ਤੁਹਾਨੂੰ ਦਿਖਾ ਦਿੰਦਾ ਮੈਂ, ਆਹ ਬਜ਼ੁਰਗ ਸੀ, ਵੀਡੀਓ 'ਚ ਨੰਬਰ ਵੀ ਬੋਲਿਆ ਆਪਾਂ। ਤੇ ਪੰਜ ਮਿੰਟਾਂ 'ਚ ਬੱਚਾ ਬਾਹਰ ਕੱਢ ਕੇ ਮਾਰਿਆ, ਨਹੀਂ ਦੋ ਘੰਟੇ ਹੋ ਗਏ ਸੀ ਕੁਲੀ ਜਾਂਦਿਆਂ ਨੂੰ ਉਹਨਾਂ ਨੂੰ।
ਦੋ ਜਣੇ ਨਾ ਲੱਗੋ ਭਾਈ, ਇੱਕ ਹੀ ਇੱਕ ਨਾ ਲੱਗ, ਮਾੜੀ ਮਾੜੀ ਖਿੱਚ ਪਵਾ ਲਓ।
ਪਹਿਲਾਂ ਆ ਕੱਢ ਦੋ, ਮੂੰਹ ਚੋਂ ਕੱਢ ਦੋ।
ਨਾਲੇ ਬੱਚਾ ਜਿਉਂਦਾ ਕੱਢਿਆ ਦੇਖ ਬਾਪੂ ਨੇ।
ਕਲਾ ਬਈ ਇਹਦੀ।
ਹੈਂ,
ਬਹੁਤ ਪੁਰਾਣਾ ਬੰਦਾ ਹੈ।
ਬਾਪੂ ਦਾ ਪਿੰਡ ਬੋਲਾਂਗੇ ਓਏ, ਕਿਹੜਾ ਖੜ ਜਾ ਯਾਰ, ਕਈ ਵਾਰੀ ਕਿਸੇ ਦਾ ਭਲਾ ਹੀ ਹੋ ਜਾ ਕਿ ਨਹੀਂ।
ਪਿੰਡੀ ਵਾਲਾ ਯਾਰ। ਕੋਈ ਕੋਈ
ਖੁਦ ਯਾਰ ਕਿਸੇ ਦਾ ਹਨਾ ਵਿਚਾਰੀ ਦੇ।
ਉਹ ਮਸ਼ਕ ਵਾਲੇ ਲਿਆਓ ਇੱਕ ਨੂੰ।
ਆਹ ਬਾਪੂ ਨੇ ਕੱਢਿਆ ਬਈ ਬੱਚਾ, ਇੱਕ ਬੰਦੇ ਨੂੰ ਦੋ ਘੰਟੇ ਹੋ ਗਏ ਲੋਕ। ਕਿਹੜਾ ਪਿੰਡ ਆ ਬਾਪੂ ਤੇਰਾ?
ਜਵੰਦਾ ਪਿੰਡੀ ਹੈ।
ਧਨੌਲਾ ਜਵੰਦਾ ਪਿੰਡੀ।
ਜਵੰਦਾ ਪਿੰਡੀ।
ਨਾਮ ਕੀ ਹੈ ਜੀ ਤੁਹਾਡਾ?
ਦਰਸ਼ਨ ਸਿੰਘ ਹੈ।
ਦਰਸ਼ਨ। ਨੰਬਰ ਬੋਲਿਓ ਜੀ, ਤੁਹਾਡਾ ਨੰਬਰ ਬੋਲ ਸਕਦੇ ਹੋ? ਮੋਬਾਈਲ ਨੰਬਰ ਬੋਲ ਦਿਓ ਜੀ।
ਛਿਹੱਤਰ ਨੌ ਸੌ ਇਕਾਹਠ।
ਛਿਹੱਤਰ ਨੌ ਸੌ ਇਕਾਹਠ।
ਸਤਾਰਾਂ ਤਿੰਨ ਸਤਾਰਾਂ।
ਸਤਾਰਾਂ ਤਿੰਨ ਸੌ ਸਤਾਰਾਂ। ਪਿੰਡ ਇੱਕ ਵਾਰੀ ਬੋਲ ਦਿਓ ਜੀ ਫਿਰ।
ਜਵੰਦਾ ਪਿੰਡੀ ਹੈ ਜੀ।
ਜਵੰਦਾ ਪਿੰਡੀ ਬਾਈ ਦਾ ਪਿੰਡ ਆ। ਆਹ ਦੇਖ ਲਓ, ਦੋ ਘੰਟੇ ਹੋ ਗਏ ਸੀ ਮੱਝ ਨਾਲ ਲੌਂਕੀ ਜਾਂਦੇ, ਨਾਲੇ ਤਾਂ ਬੱਚਾ ਜਿੰਦਾ ਜਾਗਦਾ ਕੱਢਤਾ ਬਾਬੇ ਨੇ। ਪੁਰਾਣੇ ਬੰਦਿਆਂ ਦਾ ਯਾਰ ਆਹ ਹੁੰਦਾ ਬਾਈ ਦਾ ਬਹੁਤ ਤਜਰਬਾ ਬਾਬੇ ਦਾ। ਆਹ ਦੇਖੋ ਜਮਾਂ ਬਜ਼ੁਰਗ ਨੇ ਜਮਾਂ ਡੈੱਡ ਹੋ ਗਿਆ ਹਨਾ। ਨਹੀਂ ਨਹੀਂ ਜਾ ਜਿੰਦਾ ਬੱਚਾ। ਹੂੰ, ਇਹ ਹੁੰਦਾ ਤਜਰਬਾ ਬੰਦੇ ਦਾ, ਨਹੀਂ ਤਾਂ ਘੱਟੋ ਘੱਟ ਮੈਨੂੰ ਲੱਗਦਾ ਘੰਟਾ ਹੋ ਗਿਆ ਹੋਊ ਨਾ ਬਾਈ ਲੌਂਕੀ ਜਾਂਦਿਆਂ ਨੂੰ। ਉਹ ਉੱਥੇ ਪਹਿਲਾਂ ਲੱਗੇ ਪਏ ਸੀ ਅੰਦਰ। ਜਵੰਦਾ ਪਿੰਡੀ।